ਪੰਜਾਬ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪੱਤਰਕਾਰ ਜਸਦੀਪ ਸਿੰਘ ਢਿੱਲੋਂ ਦੇ ਘਰ ਦੇ ਉੱਪਰ ਕੀਤਾ ਗਿਆ ਹਮਲਾ। ਕੁਝ ਅਣਪਛਾਤੇ ਵਿਅਕਤੀ ਜਿਹੜੇ ਇਸ ਉੱਤੇ ਉੱਪਰ ਹਮਲਾ ਕਰ ਰਹੇ ਆ। ਤਿੰਨ ਤੋਂ ਚਾਰ ਰੌਂਦ ਜਿਹੜੇ ਆ ਉਹ ਇਸ ਦੇ ਉੱਪਰ ਚਲਾਏ ਗਏ ਉਹਨਾਂ ਦੇ ਘਰ ਦੇ ਉੱਪਰ, ਇੱਟਾਂ ਰੋੜਿਆਂ ਨਾਲ ਵੀ। ਸ਼ਰੇਆਮ ਹਥਿਆਰਾਂ ਨੂੰ ਹੱਥਾਂ ਵਿੱਚ ਲੈ ਕੇ ਘੁੰਮਦੇ ਹੋਏ ਦੀ ਵੀਡੀਓ ਆ। ਇਸ ਦੇ ਸਬੰਧ ਵਿੱਚ ਜਦ ਸਾਡੇ ਪੱਤਰਕਾਰਾਂ ਵੱਲੋਂ ਗੱਲਬਾਤ ਕੀਤੀ ਗਈ ਹੈ, ਕਮਲਪ੍ਰੀਤ ਕੌਰ ਐਸਐਚਓ ਥਾਣਾ ਝੰਡੇਰ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰਚਾ ਦਰਜ ਕਰ ਦਿੱਤਾ ਹੋਇਆ। ਦੂਜੀ ਪਾਰਟੀ ਹਾਲੇ ਤੱਕ ਸਾਡੇ ਕੋਲ ਨਹੀਂ ਪਹੁੰਚੀ ਤੇ ਨਾ ਹੀ ਉਹਨਾਂ ਵੱਲੋਂ ਕੋਈ ਸਾਨੂੰ ਕੋਈ ਇਹ ਦੱਸਿਆ ਗਿਆ ਵਾ ਕਿ ਕਿਸੇ ਦਾ ਝਗੜਾ ਹੋਇਆ ਵਾ। ਪਰ ਇਹ ਵੇਖ ਲਓ, ਸ਼ਰੇਆਮ ਗੁੰਡਾਗਰਦੀ ਜਿਹੜੀ ਨਜ਼ਰ ਆ ਰਹੀ ਹੈ, ਸ਼ਰੇਆਮ ਜਿਹੜੀਆਂ ਵਾ ਸਿੱਧੇ ਇੱਟਾਂ ਰੋੜੇ ਨਾਲ ਸਿੱਧੇ ਰੌਂਦ ਵੀ ਜਿਹੜੇ ਆ ਫਾਇਰ ਕੀਤੇ ਜਾਣ ਡੇ ਆ। ਹੁਣ ਪਤਾ ਨਹੀਂ ਕਿ ਇਹ ਹਥਿਆਰ ਲਾਇਸੈਂਸੀ ਆ ਜਾਂ ਨਜਾਇਜ਼ ਆ, ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਹੀ ਪਤਾ ਕਰ ਸਕਦੀ ਹੈ। ਤੁਰੰਤ ਇਸ ਉੱਪਰ ਕਾਰਵਾਈ ਚਾਹੀਦੀ ਹੈ। ਮ- ਸਾਡੀ ਪੱਤਰਕਾਰਾਂ ਵੱਲੋਂ ਜਿਹੜੀ ਅਪੀਲ ਹੈ ਮਾਨ ਸਰਕਾਰ ਨੂੰ ਕਿ ਇਸ ਉੱਪਰ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਇਹੋ ਜਿਹੇ ਵਿਅਕਤੀਆਂ ਉੱਪਰ ਉਸੇ ਵੇਲੇ ਪਰਚਾ ਦਰਜ ਹੋਣਾ ਚਾਹੀਦਾ ਤੇ ਉਹਨਾਂ ਦਾ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ।
ਖਲੋ ਜਾ ਗੁਰਮਨ, ਬਣਾਉਣ ਦੀ ਵੀਡੀਓ।
ਹੂੰ।
ਗੱਡੀ ਭਾਵੇਂ ਭੰਨਣ ਆਉਣ। ਗੁਰਮਨ, ਵੀਡੀਓ ਬਣਾਉਣ ਦੀ ਆ?
ਹਾਂਜੀ ਹਾਂਜੀ।
ਮੈਂ ਪਹਿਲਾਂ ਆਖਿਆ, ਮੈਂ ਗੱਡੀਆਂ ਆਪਣੀਆਂ ਅੰਦਰ ਕਰ ਲੈਣ, ਇਹਨਾਂ ਦਾ ਖਿਆਲ ਕੌਣ ਕੱਢਣ ਡਿਆ ਵਾ।
ਆਹ ਵੀ ਮੁੰਡਾ। ਵੀਡੀਓ ਨਹੀਂ ਬਣ ਰਹੀ ਮੇਰੀ ਭੈਣ ਚੋ।
ਮੇਰੀ ਬਣਦੀ।
ਫਿਰ ਦਈਏ ਪਰਚੀ ਉਹਨਾਂ ਤੇ ਵੀ। ਹੈਲੋ।
ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਗੱਲ ਕਰਦਾ ਪਿਆ ਜੀ।
ਹਾਂਜੀ ਹਾਂਜੀ ਭਾਜੀ।
ਤੇ ਮੈਡਮ, ਤੁਹਾਡੇ ਇੱਥੇ ਮੋਹਨ ਭਟਾਰੀਆਂ ਵਕੂਆ ਜਿਹੜਾ ਆਪਣਾ ਹੈਗਾ ਵਾ ਰੱਤੇ ਪੀਰ ਦਾ ਥੇ, ਉੱਤੇ ਗੋਲੀ ਚੱਲੀ ਹੈ, ਪੱਤਰਕਾਰ ਦੇ ਘਰ ਤੇ ਗੋਲੀ ਚਲਾਈ ਗਈ ਹੈ।
ਹਾਂਜੀ ਹਾਂਜੀ ਭਾਜੀ, ਹਾਂਜੀ।
ਹਾਂਜੀ, ਕੀ ਜੀ ਉਹਦੀ?
ਕੱਲ੍ਹ ਦੀ ਦੇ ਦਿੱਤੀ ਹੈ, ਐਫ ਆਈ ਆਰ ਦੇ ਦਿੱਤੀ ਜੇ।
ਅੱਛਾ ਜੀ, ਤੇ ਦੂਜੀ ਪਾਰਟੀ ਦਾ ਕੀ ਹੋਇਆ?
ਹਾਂਜੀ। ਦੂਸਰੀ ਪਾਰਟੀ ਹਲੇ ਤੱਕ ਸਾਡੇ ਤੱਕ ਤਾਂ ਨਹੀਂ ਜੇ ਪਹੁੰਚੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਓਕੇ ਮੈਡਮ, ਬਹੁਤ ਧੰਨਵਾਦ ਜੀ।